ਲੁਧਿਆਣਾ ਦੇ ਗਿਆਸਪੁਰਾ ਸਥਿਤ ਕੌਨਵੈਂਟ ਸਕੂਲ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਕੀਰਤਨੀ ਜਥਿਆਂ ਦੇ ਵੱਲੋਂ ਸ਼ਬਦ ਗਾਇਨ ਕੀਤਾ ਗਿਆ, ਤਾਂ ਉੱਥੇ ਹੀ ਸਕੂਲੀ ਬੱਚਿਆਂ ਨੂੰ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਵੀ ਦੱਸਿਆ ਗਿਆ। ਇਸ ਮੌਕੇ ਭਾਜਪਾ ਆਗੂ ਗੁਰਦੀਪ ਗੋਸ਼ਾ ਤੋਂ ਇਲਾਵਾ ਹੋਰ ਵੀ ਨਾਮਵਰ ਸ਼ਖਸੀਅਤਾਂ ਮੌਜੂਦ ਰਹੀਆਂ।
ਅੱਜ ਵੀਰ ਬਾਲ ਦਿਵਸ ਚੰਦਰਪਾਲ ਚੌਹਾਨ ਪ੍ਰੀਚ ਕਨਵੈਂਟ ਇੰਟਰਨੈਸ਼ਨਲ ਸਕੂਲ ਦੇ ਵਿੱਚ ਮਨਾਇਆ ਗਿਆ। ਮੈਂ ਸਮਝਦਾ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਰਾ ਜੋ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਸ਼ਹਾਦਤ ਨੂੰ ਨਾ ਤਾਂ ਕੋਈ ਕਲਮ ਬਿਆਨ ਕਰ ਸਕਦੀ ਹੈ, ਨਾ ਕਿਸੇ ਦੀ ਜ਼ਬਾਨ ਬਿਆਨ ਕਰ ਸਕਦੀ ਹੈ। ਪਰ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜਿਹੜਾ ਉਹਨਾਂ ਦਾ ਦਿਨ ਮੁਕੱਰਰ ਛੱਬੀ ਦਸੰਬਰ ਨੂੰ ਕੀਤਾ ਗਿਆ, ਮੈਂ ਸਮਝਦਾ ਇਹਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ, ਉਹਨਾਂ ਦੀ ਸੱਚੀ ਸੁੱਚੀ ਸ਼ਰਧਾਂਜਲੀ ਹੈ, ਜਿਹਦੇ ਵਿੱਚ ਅੱਜ ਇੱਕ ਸੌ ਬਾਈ ਦੇਸ਼ਾਂ ਦੇ ਵਿੱਚ, ਅੰਬੈਸੀਆਂ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ। ਪੰਦਰਾਂ ਲੱਖ ਸਕੂਲਾਂ ਦੇ ਵਿੱਚ ਪਚਾਸੀ ਲੱਖ ਟੀਚਰ ਬਾਈ ਕਰੋੜ ਚੁਤਾਲੀ ਲੱਖ ਬੱਚਿਆਂ ਨੂੰ ਸੈਮੀਨਾਰ ਰੂਪੀ ਸਾਹਿਬਜ਼ਾਦਿਆਂ ਦੇ ਬਾਰੇ ਜਾਣਕਾਰੀ ਦੇ ਰਹੇ ਆ। ਹਰ ਪੈਟਰੋਲ ਪੰਪ ਦੇ ਉੱਤੇ, ਹਰ ਰੇਲਵੇ ਸਟੇਸ਼ਨ ਦੇ ਉੱਤੇ, ਹਰ ਬੱਸ ਬੱਸ ਅੱਡੇ ਦੇ ਉੱਤੇ, ਹਰ ਹਵਾਈ ਅੱਡੇ ਦੇ ਉੱਤੇ ਅੱਜ ਸਾਹਿਬਜ਼ਾਦਿਆਂ ਦੇ ਆ ਤਸਵੀਰਾਂ ਲੱਗੀਆਂ ਹੋਈਆਂ, ਲੋਕੀ ਉਹਨਾਂ ਨੂੰ ਨਮਨ ਕਰ ਰਹੇ ਆ। ਮੈਂ ਸਮਝਦਾ ਬਹੁਤ ਵੱਡੀ ਇੱਕ ਅਚੀਵਮੈਂਟ ਹੈ। ਮੈਂ ਉਮੀਦ ਕਰਦਾ ਕਿ ਜਿਹੜਾ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜਾ ਕੱਲ੍ਹ ਦਿੱਲੀ ਦੇ ਵਿੱਚ ਮਨਾਇਆ ਗਿਆ ਇਹ ਦਿਨ ਸਰਕਾਰੀ ਤੌਰ ਤੇ, ਇਹ ਹਰ ਸਟੱਡੀ ਦੇ ਵਿੱਚ ਵੀ ਮੈਂਡੇਟਰੀ ਹੋਏਗਾ। ਚਾਹੇ ਉੜੀਸਾ ਦੇ ਵਿੱਚ ਉੜੀ ਪੜ੍ਹਨ ਵਾਲਾ ਬੱਚਾ ਹੈ, ਚਾਹੇ ਮਰ- ਮਹਾਰਾਸ਼ਟਰ 'ਚ ਮਰਾਠੀ ਪੜ੍ਹਦਾ ਹੈ, ਚਾਹੇ ਮਲਿਆਲਮ ਪੜ੍ਹਦਾ ਤੇ ਚਾਹੇ ਕੰਨੜ ਪੜ੍ਹਦਾ, ਉਹ ਸਾਰੇ ਬੱਚੇ ਸਾਹਿਬਜ਼ਾਦਿਆਂ ਦੇ ਬਾਰੇ ਜਾਣਕਾਰੀ ਲੈਣਗੇ। ਮੇਰੇ ਖਿਆਲ ਇਸ ਤੋਂ ਵੱਡੀ ਸਾਡੇ ਵਾਸਤੇ ਗੱਲ ਨਹੀਂ ਹੋ ਸਕਦੀ। ਸ਼ਰਧਾਂਜਲੀ ਵੀ ਸੱਚੀ ਸ਼ਰਧਾਂਜਲੀ ਹੈ, ਕਿਉਂਕਿ ਜਿਹੜੇ ਸਾਹਿਬਜ਼ਾਦੇ ਸਿਰਫ ਉਹਨਾਂ ਦਿਨਾਂ 'ਚ ਯਾਦ ਕਰਦੇ ਸੀ, ਹੁਣ ਸਮੁੱਚੀ ਦੁਨੀਆ ਦੇ ਲੋਕ ਉਹਨਾਂ ਦੀਆਂ ਡੇਟਾਂ ਨੂੰ ਵੀ ਯਾਦ ਰੱਖਣਗੇ, ਉਹਨਾਂ ਦੀ ਸ਼ਹਾਦਤ ਨੂੰ ਵੀ ਯਾਦ ਰੱਖਣਗੇ ਤੇ ਉਹਨਾਂ ਨੂੰ ਨਮਨ ਵੀ ਕਰਨਗੇ।
ਸਰ, ਐਸਜੀਪੀਸੀ ਤੁਹਾਡਾ ਵਿਰੋਧ ਕਰ ਰਹੀ ਹੈ।
ਇੱਕ ਸੌ ਦੋ ਸਾਲ ਦੇ ਵਿੱਚ ਜਿਹੜੀ ਐਸਜੀਪੀਸੀ ਕੰਮ ਨਹੀਂ ਨਾ ਕਰ ਪਾਈ, ਉਹ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਦਿਨ 'ਚ ਕਰਤਾ। ਮੈਂ ਐਸਜੀਪੀਸੀ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਖੁਦ ਆਪ ਕਹਿੰਦੇ ਸੀ ਕਿ ਵੀਰ ਬਾਲ ਦਿਵਸ ਮਨਾਉਣਾ ਚਾਹੀਦਾ, ਤੇ ਜੇ ਅੱਜ ਵੀਰ ਬਾਲ ਦਿਵਸ ਮਨਾਇਆ ਗਿਆ ਤੇ ਅੱਜ ਉਹਨਾਂ ਨੂੰ ਇਸ ਗੱਲ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਜਦ ਕਿ ਸਵਾਲ ਜਵਾਬ ਪਾ ਕੇ ਮੇਰੀ ਡਿਬੇਟ ਸੀ, ਉਹਦੇ ਵਿੱਚ ਇਹ ਕਹਿੰਦੇ ਸੀ ਭਾਵਨਾ ਬੜੀ ਚੰਗੀ, ਪ੍ਰਧਾਨ ਮੰਤਰੀ ਸਾਹਿਬ ਦੀ ਧੰਨਵਾਦ ਕਰਦੇ ਆ। ਤੇ ਹਰ ਬੰਦਾ ਤਾਂ ਇਹੀ ਕਹਿੰਦਾ ਭਾਵਨਾ ਚੰਗੀ ਹੋਵੇ, ਤੇ ਪ੍ਰਧਾਨ ਮੰਤਰੀ ਦੀ ਇੰਨੀ ਵੱਡੀ ਭਾਵਨਾ ਹੈ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਨਮਸਕਾਰ ਕੀਤੀ ਹੈ, ਤੇ ਸਾਨੂੰ ਵੀ ਉਸ ਚੀਜ਼ ਦੀ ਸਰਾਹਨਾ ਕਰਨੀ ਚਾਹੀਦੀ ਹੈ। ਇੱਦਾਂ ਗੱਲਾਂ ਕਰਕੇ ਆਪਣੀ ਸੋਚ ਸੋ ਮਤਲਬ ਛੋ ਜਿਹੜੀ ਛੋਟੀ ਸੋਚ ਨੂੰ ਉਹ ਬਿਆਨ ਕਰਦੇ ਆ, ਸੋਹਣੀ ਸੋਚ ਨੂੰ ਬਿਆਨ ਕਰਦੇ ਆ।
नेशनल स्कूल में वीर बाल दिवस मनाया जा रहा है। जो वीर बाल दिवस ये जो है अभी तक जो नहीं मनाया जा रहा था, प्रधानमंत्री के द्वारा जो घोषणा करके बाल दिवस आज मनाया जा रहा है। तो बाल दिवस इस संपूर्ण देश को मनाना चाहिए, पूरे विश्व को मनाना चाहिए कि क्योंकि हमारे जो चार साहिबजादों ने कुर्बानी दी थी देश के लिए, वो किसी एक कौम के लिए नहीं, पूरे जो है भारतवर्ष के लिए जो है दिए थे। समस्त हिंदू वर्ग को इसमें मिलजुल करके जो है इसमें बाल दिवस मनाना चाहिए।
सर, लगता है कि इससे जो एक नया समाज में एक नया मैसेज जा रहा है, लोगों जो बच्चे हैं उनको एक नया ज्ञान मिल रहा है, क्योंकि कई बच्चे इससे नहीं जुड़ पा रहे थे गुरु सिक्खी के साथ।
बच्चों में हमारे उत्साह जागेगा कि जिस तरह से हमारे बच्चे जो है वह चार साहिबजादों ने कुर्बानी दी थी इस देश को बचाने के लिए, उसी तरह से आज हमारे बच्चों में जागृति आएगी। बच्चे इस प्रोग्राम के ज़रिए, स्कूलों के ज़रिए उनको उत्साहवर्धन मिलेगा कि वो उत्साहपूर्वक जो है इस बाल दिवस को मनाएंगे और वो खुद उत्साहित होके लिए होकर के देश के लिए काम करेंगे।
ठीक है, ठीक है।